ਨਾ ਰੋ ਵੇ ਮੀਆਂ, ਨਾ ਰੋ ਵੇ ਮੀਆਂ, ਤੇ ਕੁਝ ਨੀ ਵੋ ਬਣਦਾ ਉਹ ਰੋਇਆਂ। ਉਹ ਜਿਉਂਦਿਆਂ ਦੇ ਦੁੱਖ ਮਿਟਦੇ ਵੋ ਨਹੀਂ ਨਾ, ਉਹ ਦੁੱਖ ਮੁੱਕਦੇ ਨੇ ਉਹ ਮੋਇਆਂ।
ਬੇਹੱਦ ਮੰਦੇ ਹਾਲਾਤਾਂ 'ਚ ਜ਼ਿੰਦਗੀ ਬਸਰ ਕਰਦਾ ਗੁੱਜਰਾਂ ਦਾ ਇਹ ਇੱਕ ਹੋਰ ਕਬੀਲਾ ਹੈ। ਇਹ ਪਾਣੀ ਦੇ ਵਿੱਚ ਹੀ ਰਹਿੰਦੇ ਨੇ। ਜ਼ਿੰਦਗੀ ਬੜੀ ਮੁਸ਼ਕਿਲ ਹੈ। ਨਾ ਪਾਣੀ ਹੈ, ਨਾ ਬਿਜਲੀ ਦਾ ਪ੍ਰਬੰਧ। ਵੋਟ ਵੀ ਬਣੀ ਹੈ, ਆਧਾਰ ਕਾਰਡ ਵੀ ਨੇ, ਪਰ ਪਿਛਲੇ 27 ਸਾਲਾਂ ਤੋਂ ਇਸੇ ਤਰ੍ਹਾਂ ਰਹਿਣਾ ਇਹਨਾਂ ਦੀ ਮਜਬੂਰੀ ਹੈ ਤੇ ਬੇਵਸੀ ਵੀ। ਨਦੀ 'ਚ ਉਫਾਨ ਆਉਂਦਾ ਹੈ ਤਾਂ ਇਹ ਆਪਣਾ ਡੇਰਾ ਚੁੱਕ ਕੇ ਥੋੜ੍ਹਾ ਜਿਹਾ ਉੱਪਰ ਲੈ ਜਾਂਦੇ ਨੇ। ਜਦੋਂ ਜ਼ਮੀਨ ਦਾ ਮਾਲਕ ਇਤਰਾਜ਼ ਕਰਦਾ ਹੈ, ਫਿਰ ਆਪਣੀ ਬਸਤੀ ਕਿਤੇ ਹੋਰ ਵਸਾ ਲੈਂਦੇ ਹੈ।
उसमें कम से कम भी जी 2-2.5 लाख रुपए का तो जो बच्चों का सोना था, बहुओं का, वो बाढ़ में चले गया था। बाकी बोरी बिस्तरा था, बाकी दो भैंसें तीन वो भी हड़ गई थी, बाकी 8-10 मुर्गे रखे हुए थे वो हड़ गए थे, चार बकरियां थी वो भी गायब हो गई थी। उसमें हमारे को सरकार ने कोई सहायता नहीं दी।
ਆਪਣੇ ਦੇਸ ਦੇ ਅੰਦਰ ਵੀ ਤੇ ਲੱਗਦੇ ਆਂ ਪਰਦੇਸੀ, ਖੌਰੇ ਕਿਸ ਦਿਨ ਤੁਰਨਾ ਪੈ ਜਾਏ, ਰੱਖ ਮੋਢੇ ਤੇ ਖੇਸੀ। ਉਮਰਾਂ ਨਾਲੋਂ ਵੱਡੇ ਦੁੱਖ ਨੇ ਸਾਡੀ ਜਿੰਦ ਨੇ ਝੇਲੇ, ਦਿਲ ਦੇ ਜ਼ਖਮ ਤਾਂ ਭਰ ਜਾਂਦੇ ਨੇ, ਰੂਹ ਦੇ ਜ਼ਖਮ ਅਵੱਲੇ, ਕੋਈ ਸਾਡੀ ਰਾਹ ਨਾ ਮੱਲੇ। ਅਸੀਂ ਹਾਂ ਆਪਣੀ ਜ਼ਾਤ ਦੇ ਖੋਜੀ, ਅਸੀਂ ਹਾਂ ਪੱਖੀ ਵਾਸ, ਸਾਨੂੰ ਸੂਰਜ ਘਰ ਦੀ ਆਸ।
सुबह उठते हैं जी हम 3 बजे, तो उनको चारा चूरा डालना है, पूरे दिन उनके साथ ही रहना है जी। अब देखो उरे परे खेत है, सारे दिन रोटी हमने नदी में बैठ के खानी है। और ऐसी सहूलत तो नहीं है अभी कोई मकान में जहाँ बैठ के हम खा लें, जहाँ आराम कर लें, हमारे को कोई सहूलत नहीं है, कोई लाइट नहीं, कोई बत्ती, कुछ भी नहीं है। मतलब सुबह से लेके शाम तक, अगर सुबह से डंडा पकड़ा हुआ 3 बजे से समझो आप, तो 6 बजे तक हम उनके साथ ही है जी।
ਅਸੀਂ ਪੱਕਿਆਂ ਘਰਾਂ 'ਚ ਰਹਿਣ ਵਾਲੇ, ਸੋਹਣੇ ਸ਼ਹਿਰਾਂ ਤੇ ਵਿਕਸਿਤ ਪਿੰਡਾਂ ਦੇ ਵਸਨੀਕ, ਕੀ ਕਦੇ ਕਿਆਸ ਲਗਾ ਸਕਦੇ ਹਾਂ ਕਿ ਜਿਨ੍ਹਾਂ ਦਾ ਕੋਈ ਪੱਕਾ ਟਿਕਾਣਾ ਨਹੀਂ ਹੁੰਦਾ, ਉਹ ਲੋਕ ਕਿਵੇਂ ਦੇ ਹੁੰਦੇ ਨੇ? अपने सामान को बांधे हुए इस सोच में हूँ कि जो कहीं के नहीं रहते, वो किधर रहते हैं। ਇਸ ਹੀ ਖੋਜ ਵਿੱਚ ਅਸੀਂ ਅੱਜ ਨਿਕਲੇ ਹਾਂ, ਇੱਕ ਨਵੀਂ ਲੜੀ ਨਾਲ ਸਾਂਝ ਕਾਇਮ ਕਰਦੇ ਹਾਂ, The Tribal Canvas, a Heritage Without Horizons। ਇਹਨਾਂ ਕਬੀਲਿਆਂ ਦੀ ਵੰਨ ਸੁਵੰਨਤਾ, ਇਹਨਾਂ ਦੀ ਮੁਸ਼ਕਿਲਾਤ ਤੇ ਇਹਨਾਂ ਦੇ ਜਜ਼ਬਾਤਾਂ ਤੇ ਭਾਵਨਾਵਾਂ ਦੀ ਤਰਜਮਾਨੀ ਕਰਦਾ ਇਹ ਸਾਡਾ ਖਾਸ ਪ੍ਰੋਗਰਾਮ ਹੈ। ਤੁਸੀਂ the unmute ਨਾਲ ਜੁੜ ਚੁੱਕੇ ਹੋ ਤੇ ਮੈਂ ਤੁਹਾਡੇ ਨਾਲ ਗੁਰਨੀਤ ਹਾਂ। ਆਓ ਤੁਹਾਨੂੰ ਇਹਨਾਂ ਕਬੀਲਿਆਂ ਦੇ ਅੰਦਰ ਲੈ ਕੇ ਚੱਲਦੀ ਹਾਂ।
ਓ ਕਿਉਂ ਲੁਕ ਲੁਕ ਵੇਂਹਦੇ ਓ ਕਿ ਇੰਨੇ ਤੁਸੀਂ ਨਹੀਂ ਓ ਸੋਹਣੇ, ਜਿੰਨਾ ਮਾਣ ਕਰੇਂਦੇ ਓ, ਕਿ ਇੰਨੇ ਤੁਸੀਂ ਨਹੀਂ ਓ ਸੋਹਣੇ। ਓ ਪਾਣੀ ਪਾਕ ਸਮੁੰਦਰਾਂ ਦੇ ਕਿ ਟੁੱਟ ਗਈ ਏ ਯਾਰੀ ਚੰਨਾ, ਮਿਹਣੇ ਸਾਰੀਆਂ ਉਮਰਾਂ ਦੇ ਕਿ ਟੁੱਟ ਗਈ ਏ ਯਾਰੀ ਚੰਨਾ। ਦਰਿਆਵੀਂ ਬੇੜੇ ਨੇ ਕਿ ਕਿਸਮਤ ਮਾੜੀ ਚੰਨਾ, ਗਿਲੇ ਸੱਜਣਾਂ ਤੇ ਕਿਹੜੇ ਨੇ ਕਿ ਕਿਸਮਤ ਮਾੜੀ ਚੰਨਾ।
ਭਾਰਤ ਸੱਭਿਅਤਾਵਾਂ ਦਾ ਸੰਗਮ ਹੈ। ਇਸ ਦੀ ਖੂਬਸੂਰਤ ਸਰਜ਼ਮੀਨ ਤੇ ਆਪਣੇ ਆਪਣੇ ਰੀਤੀ ਰਿਵਾਜ਼ਾਂ ਨਾਲ ਕਈ ਜਨਜਾਤੀਆਂ ਰਹਿੰਦੀਆਂ ਨੇ। ਭਾਰਤ ਵਿੱਚ ਹਜ਼ਾਰਾਂ ਹੀ ਆਦਿਵਾਸੀ ਤੇ ਕਬੀਲੇ ਨੇ। ਇਹਨਾਂ ਵਿੱਚੋਂ ਇੱਕ ਨੇ ਗੁੱਜਰ। ਗੁੱਜਰ ਦਰਅਸਲ ਤਿੰਨ ਤਰ੍ਹਾਂ ਦੇ ਹੁੰਦੇ ਨੇ। ਦੂਧੀ ਗੁੱਜਰ, ਜੋ ਦੁੱਧ ਦਾ ਕੰਮ ਕਰਦੇ ਨੇ, ਬੱਕਰਵਾਲਸ, ਜਿਨ੍ਹਾਂ ਕੋਲ ਬੱਕਰੀਆਂ ਹੁੰਦੀਆਂ ਨੇ, ਤੇ ਤੀਸਰੇ ਮੁਰਗਾਬੀ ਗੁੱਜਰ, ਜਿਹੜੇ ਗੁਜ਼ਰ ਬਸਰ ਲਈ ਥੋੜ੍ਹੀ ਬਹੁਤ ਖੇਤੀਬਾੜੀ ਕਰਦੇ ਨੇ।
ਇਹ ਜਿਹੜੇ ਗੁੱਜਰ ਹੈਗੇ ਜੀ, ਦੇਖੋ, ਮੁਸਲਮਾਨ ਵੀ ਹੈ ਤੇ ਹਿੰਦੂ ਵੀ ਹੈ। ਇਹ ਹੁਣ ਸੁਣੋ ਸੁਣਾਈ ਗੱਲ ਹੈ ਵੀ ਕਹਿੰਦੇ ਔਰੰਗਜ਼ੇਬ ਦੇ ਜ਼ਮਾਨੇ ਦੇ ਵਿੱਚ ਗੁੱਜਰ ਜਿਹੜੇ ਸਾਨੂੰ ਕਹਿ ਰਹੇ ਨੇ ਹਿੰਦੂ ਗੁੱਜਰ, ਵੀ ਤੁਸੀਂ ਈਮਾਨ ਲਿਆਏ ਸੀ, ਤੁਸੀਂ ਕਲਮਾ ਡਰਦੇ ਨੇ ਪੜ੍ਹ ਲਿਆ ਸੀ ਔਰੰਗਜ਼ੇਬ ਦੇ ਜ਼ਮਾਨੇ ਦੇ ਵਿੱਚ। ਇਸ ਗੱਲ ਨੂੰ ਰੱਬ ਜਾਣੇ, ਦੇਖੋ ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਹੈਗਾ ਵੀ ਤੇ ਹੈ ਅਸੀਂ ਜਿਹੜਾ ਈਮਾਨ ਲਿਆ, ਸੁਣ ਕੇ ਹੀ ਲਿਆ।
ਗੁੱਜਰ ਜਾਤੀ ਦੇ ਸੰਬੰਧ ਵਿੱਚ ਵੱਖ-ਵੱਖ ਮਤ ਨੇ। ਕਿਹਾ ਜਾਂਦਾ ਹੈ ਕਿ ਗਰਮੀ-ਗਰਮੀ ਇਹ ਉੱਪਰ ਪਹਾੜ ਵੱਲ ਚਲੇ ਜਾਂਦੇ ਨੇ ਤੇ ਸਰਦੀ 'ਚ ਜ਼ਮੀਨੀ ਖੇਤਰ 'ਚ ਆ ਡੇਰਾ ਲਾਉਂਦੇ ਨੇ। Punjab ਦੀ ਗੱਲ ਕਰੀਏ ਤੇ ਇੱਥੇ ਗੁੱਜਰਾਂ ਦੇ ਕਾਫੀ ਟਿਕਾਣੇ ਨੇ। ਕਿਤੇ-ਕਿਤੇ ਗੁੱਜਰਾਂ ਦੇ ਪੂਰੇ ਪਿੰਡ ਵੀ ਵਸੇ ਵੇਖੇ ਜਾ ਸਕਦੇ ਨੇ, ਜਿੱਥੇ ਇਹਨਾਂ ਦੇ ਸ਼ਨਾਖਤੀ ਕਾਰਡ ਨੇ, MC ਚੁਣੇ ਹੋਏ ਨੇ ਤੇ ਇਹ ਗੁੱਜਰ ਪੱਕੇ ਤੌਰ ਤੇ ਇੱਥੇ ਵਸ ਗਏ ਨੇ। ਹਰੇਕ ਘਰ ਦੇ ਵਿੱਚ 5-10 ਮੱਝਾਂ ਤੋਂ ਲੈ ਕੇ 100-150 ਮੱਝਾਂ ਤੱਕ ਤੁਹਾਨੂੰ ਮਿਲ ਸਕਦੀਆਂ ਨੇ। ਇਤਿਹਾਸਕਾਰਾਂ ਦੀ ਰਾਏ 'ਚ ਵੀ ਗੁੱਜਰਾਂ ਨੂੰ ਲੈ ਕੇ ਕਾਫੀ ਵਖਰੇਵਾਂ ਹੈ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਹ ਮੱਧ ਏਸ਼ੀਆ ਤੋਂ ਆਏ ਨੇ ਤੇ ਆਪਣੇ ਪੂਰੇ ਕੁਨਬੇ ਤੇ ਮਾਲ ਪਸ਼ੂ ਨਾਲ ਇਹ ਭਾਰਤ ਦੇ ਹਰਿਆਲੀ ਵਾਲੇ ਇਲਾਕਿਆਂ 'ਚ ਆਣ ਵਸੇ। ਕੁਝ ਦਾ ਮੰਨਣਾ ਇਹ ਵੀ ਹੈ ਕਿ ਛੋਟੀ ਵੱਡੀ ਕਈ ਜਾਤੀਆਂ 'ਚ ਇਹ ਵੰਡੇ ਹੋਏ ਨੇ ਤੇ 6ਵੀਂ ਸ਼ਤਾਬਦੀ ਦੌਰਾਨ ਇਹ ਭਾਰਤ ਆ ਗਏ ਸਨ। ਕਿਤੇ-ਕਿਤੇ ਇਹ ਵੀ ਲਿਖਿਆ ਮਿਲਦਾ ਹੈ ਕਿ ਆਦਿ ਕਾਲ ਦੇ ਵਿੱਚ ਇਹ ਸੂਰਜ ਪੂਜਾ ਕਰਿਆ ਕਰਦੇ ਸਨ, ਲੇਕਿਨ ਫਿਰ ਸੂਰਜ ਪ੍ਰਤੀ ਇਸ ਪ੍ਰਜਾਤੀ ਨੇ ਝੁਕਾਵ ਨਹੀਂ ਦਿਖਾਇਆ। ਕਿਤੇ-ਕਿਤੇ ਇਹਨਾਂ ਨੂੰ ਈਰਾਨ 'ਚੋਂ ਆਇਆ ਵੀ ਦੱਸਿਆ ਜਾਂਦਾ ਹੈ।
ਹੱਲਿਆਂ ਤੋਂ ਕਾਫੀ ਚਿਰ ਬਾਅਦ ਦੀ ਗੱਲ ਹੈ ਤੇ ਗਰੀਬੀ ਇੰਨੀ ਸੀ ਕਿ ਆਹ ਖਜੂਰਾਂ ਨਹੀਂ ਖਜੂਰਾਂ, ਇਹ ਖਜੂਰਾਂ ਦੇ ਪੱਤੇ ਵੱਢਣੇ ਮੱਝਾਂ ਵਾਸਤੇ, ਦੋ ਦੋ ਤਿੰਨ ਤਿੰਨ ਮੱਝਾਂ ਹੁੰਦੀਆਂ ਸੀ, ਜਿਹੜੇ ਇਹਨਾਂ ਦੇ ਗੋਭਾ ਹੁੰਦੇ ਤੇ ਉਹ ਲੈ ਕੇ ਪਿੰਡਾਂ ਦੇ ਵਿੱਚ ਵੇਚਣੀਆਂ ਤੇ ਉਹ ਆਟਾ ਮੰਗ ਕੇ ਲਿਆਉਣਾ। ਕਿਸੇ ਦੀ ਮੱਝ ਮੁੰਨ ਦਿੱਤੀ ਤਾਂ ਆਟਾ ਲਿਆ ਕੇ ਤੇ ਉਦੋਂ ਇਹ ਟਾਈਮ ਪਾਸ ਇਹ ਇੱਦਾਂ ਕੀਤਾ। ਉਹ ਬੜੇ ਗਰੀਬ ਹਾਲਾਤ ਸੀ ਉਦੋਂ ਪਹਿਲਾਂ।
ਸ਼ੇਰ ਮੁਹੰਮਦ ਖਾਨ ਦੱਸਦੇ ਨੇ ਕਿ ਆਜ਼ਾਦੀ ਦੀ ਵੰਡ ਦੌਰਾਨ ਜਦੋਂ ਹੱਲੇ ਹੋਏ ਤਾਂ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਕੁਝ ਹਿੱਸਿਆਂ 'ਚ ਵਸੇ ਗੁੱਜਰ ਉਜੜ ਕੇ ਇੱਧਰ-ਉੱਧਰ ਇਲਾਕਿਆਂ 'ਚ ਬਿਖਰ ਗਏ। ਇਹਨਾਂ ਦਾ ਸੱਭਿਆਚਾਰ ਬੜਾ ਨਿਵੇਕਲਾ ਹੈ, ਵੰਨ-ਸੁਵੰਨੇ ਰੰਗ ਨੇ।
ਹੱਲਿਆਂ ਤੋਂ ਪਹਿਲਾਂ ਕਿੱਥੇ ਸੀ, ਕੀ ਕੀਤਾ, ਕੀ ਸੁਣੇ ਨੇ ਕਿਸੇ ਕੋਈ ਨਹੀਂ। ਹੱਲਿਆਂ ਤੋਂ ਪਹਿਲਾਂ ਸੀ ਹਿਮਾਚਲ ਸੀ ਤੇ ਡਿਸਟ੍ਰਿਕਟ ਮੰਡੀ ਸੀ ਉਸ ਟਾਈਮ, ਤੇ ਅਸੀਂ ਪਹਾੜ ਜਾਂਦੇ ਉੱਪਰ ਡੰਗਰ ਲੈ ਕੇ ਪਹਾੜਾਂ 'ਚ ਜਦੋਂ ਹੱਲੇ ਪਏ ਸੀ। ਤੇ ਅਸੀਂ ਤਾਂ ਹੱਲਿਆਂ ਤੋਂ ਤਕਰੀਬਨ ਬਹੁਤ ਦੇਰ ਬਾਅਦ, ਹੱਲਿਆਂ ਤੋਂ 5 ਸਾਲ ਬਾਅਦ ਤਾਂ ਸਾਡੇ ਡੈਡੀ ਦਾ ਜਨਮ ਹੋਇਆ ਸੀ, ਹੱਲਿਆਂ ਤੋਂ 5 ਸਾਲ ਬਾਅਦ। ਤੇ ਉਦੋਂ ਦਾਦਾ ਜੀ ਗੱਲ ਦੱਸਦੇ ਹੁੰਦੇ ਵੀ ਹੱਲੇ ਪਏ, ਬੜੀ ਮਾਰ ਮਰਾਈ ਹੋਇਆ, ਬੜੇ ਲੋਕ ਖੱਜਲ ਖੁਆਰ ਹੋਏ, ਇਹ ਵੀ ਸ਼ਬਦ ਦੇ ਲੋਕ ਤੇ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਬਚ ਕੇ ਉਰੇ ਤੱਕ ਪਹੁੰਚੇ।
ਕੋਈ ਹੱਟੀ ਤੇ ਪਾਉਂਦਾ ਦਾਣੇ ਕਿ ਅਸੀਂ ਤੈਨੂੰ ਚੰਗਾ ਜਾਣਦੇ, ਤੇਰੇ ਦਿਲ ਦੀ ਖੁਦਾ ਜਾਣੇ ਬੋਏ ਅਸੀਂ ਤੈਨੂੰ ਚੰਗਾ ਜਾਣਦੇ। ਮੱਝ ਕਿੱਲੇ ਨਾਲੋਂ ਖਹਿ ਗਈ ਏ ਕਿ ਅਸੀਂ ਚੰਨਾ ਦਿਲ ਰੱਖਿਆ, ਗੱਲ ਤੇਰੇ ਵੱਲੋਂ ਰਹਿ ਗਈ ਏ ਕਿ ਅਸੀਂ ਚੰਨਾ ਦਿਲ ਰੱਖਿਆ।
Punjab ਦੇ ਗੁੱਜਰ ਸਾਨੂੰ ਹਿੰਦੂ ਤੇ ਮੁਸਲਮਾਨ ਦੋਵੇਂ ਭਾਈਚਾਰਿਆਂ ਦੇ ਮਿਲਦੇ ਨੇ। ਸ਼ੇਰ ਮੁਹੰਮਦ ਖਾਨ ਦੱਸਦੇ ਨੇ ਕਿ ਇਹ ਸਵੇਰੇ 3 ਵਜੇ ਉੱਠਦੇ ਨੇ, ਵਜ਼ੂ ਕਰਕੇ, ਨਮਾਜ਼ ਅਦਾ ਕਰਕੇ, ਦੁੱਧ ਆਦਿ ਪੀ ਕੇ ਡੰਗਰਾਂ ਦੇ ਵਾੜੇ 'ਚ ਚਲੇ ਜਾਂਦੇ ਨੇ। ਡੰਗਰਾਂ ਨੂੰ ਪੱਠੇ ਪਾਉਂਦੇ ਨੇ, ਧਾਰਾਂ ਚੋਂਦੇ ਨੇ। ਇੱਥੋਂ ਹੀ ਇਹਨਾਂ ਦਾ ਦਿਨ ਸ਼ੁਰੂ ਹੁੰਦਾ ਹੈ। ਉਹ ਲੋਕ ਜਿਨ੍ਹਾਂ ਨੇ ਇਹਨਾਂ ਸਥਾਨਕ ਗੁੱਜਰਾਂ ਤੋਂ ਦੁੱਧ ਦੀ ਬਾਨ ਲਗਵਾਈ ਹੈ, ਫੇਰ ਦਿਨ ਚੜ੍ਹੇ ਉਹਨਾਂ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ। ਬਚਦਾ ਦੁੱਧ ਇਹ ਡੇਅਰੀ 'ਚ ਪਾ ਆਉਂਦੇ ਨੇ। ਗੁੱਜਰ ਦੁੱਧ 'ਚ ਮਿਲਾਵਟ ਨਹੀਂ ਕਰਦੇ, ਨਾ ਹੀ ਡੰਗਰਾਂ ਨੂੰ ਕੋਈ ਟੀਕਾ ਆਦਿ ਲਗਾਇਆ ਜਾਂਦਾ ਹੈ। ਡੰਗਰ ਸਾਰਾ ਦਿਨ ਚਾਰਗਾਹਾਂ 'ਚ ਚਰਦੇ ਰਹਿੰਦੇ ਨੇ, ਹਰ ਤਰ੍ਹਾਂ ਦੀਆਂ ਬੂਟੀਆਂ ਚੁਗਦੇ ਨੇ। ਡੰਗਰ ਮੀਲਾਂ ਦੀ ਦੂਰੀ ਤੈਅ ਕਰਦੇ ਨੇ ਤੇ ਚਰਦੇ ਰਹਿੰਦੇ ਨੇ, ਜਿਸ ਕਰਕੇ ਦੁੱਧ ਦੀ ਗੁਣਵੱਤਾ ਵੱਧਦੀ ਹੈ। ਡੰਗਰ ਹਰ ਤਰ੍ਹਾਂ ਦੀ ਬੂਟੀ ਚੁਗਦੇ ਨੇ।
ਅਸੀਂ ਦੁੱਧ ਜੋ ਵੀ ਹੈ ਚੁਆਵਾਂ ਪਾਉਣਾ, ਬਿਲਕੁਲ ਚੁਆਵਾਂ। ਇੱਕ ਬੂੰਦ ਅਸੀਂ ਪਾਣੀ ਦੀ ਨਹੀਂ, ਪਹਿਲਾਂ ਪਾਉਂਦੇ ਸੀ, ਹੁਣ ਅਸੀਂ ਇੱਕ ਬੂੰਦ ਪਾਣੀ ਦੀ ਨਹੀਂ ਪਾਉਂਦੇ ਤਕਰੀਬਨ 20 ਸਾਲ ਤੋਂ। ਤੇ ਸਾਡਾ ਦੁੱਧ ਸ਼ਹਿਰ ਦੇ ਲੋਕ ਲੈਣਾ ਜ਼ਿਆਦਾ ਪਸੰਦ ਕਰਦੇ, ਕਿਉਂਕਿ ਸਾਡੇ ਡੰਗਰ ਬਾਹਰ ਪਸ਼ੂ ਚਰਦੇ ਘੁੰਮ ਫਿਰ ਕੇ ਹਰ ਤਰ੍ਹਾਂ ਦੀ ਬੂਟੀ ਖਾਂਦੇ ਨੇ। ਜਿਹੜੇ ਡੰਗਰ ਰੱਖੇ ਡੇਅਰੀਆਂ ਦੇ ਵਿੱਚ, ਉਹਨਾਂ ਨੇ ਸਾਰਾ ਘਾਹ ਸਪਰੇਅ ਵਾਲਾ ਖਾਣਾ, ਮੱਕੀ ਕੀ, ਬਾਜਰਾ ਕੀ, ਹਰ ਚੀਜ਼ ਸਪਰੇਅ ਵਾਲੀ। ਤੇ ਸਾਡੇ ਪਸ਼ੂ ਜਿਹੜੇ ਪੂਰੀ ਬਰਸਾਤ ਵਿੱਚ ਘੁੰਮ ਫਿਰ ਕੇ ਚਾਰਨੇ, ਪਹਾੜਾਂ ਨੂੰ ਜਾਣਾ, ਤੇ ਉਹ ਪਹਾੜ ਦੇ ਜਿਹੜੀਆਂ ਬੂਟੀਆਂ ਬਹੁਤ ਜ਼ਿਆਦਾ ਵਧੀਆ ਨੇ। ਤੇ ਸਿਆਲ ਸਿਆਲ ਰੱਖਣਾ, ਸਿਆਲ ਨੂੰ ਅਸੀਂ ਡੰਗਰਾਂ ਨੂੰ ਪੱਤੇ ਪਾਣੇ ਨੇ ਖਜੂਰਾਂ ਦੇ। ਹੁਣ ਲੱਗ ਗਏ ਆਲੂ ਉਲੂ ਪਾਉਣ, ਅੱਗੇ ਪੱਤੇ ਖਜੂਰਾਂ ਦੇ ਪਾਉਂਦੇ ਸੀ।
ਇਹਨਾਂ ਦਾ ਫੋਕ ਤੇ ਟ੍ਰੈਡੀਸ਼ਨ ਬਹੁਤ ਹੀ ਵੱਖਰਾ ਹੈ। ਹਰ ਸਮਾਜ ਤੇ ਸੱਭਿਆਚਾਰ ਦੀ ਤਰ੍ਹਾਂ ਇਹਨਾਂ ਦੇ ਲੋਕ ਗੀਤ ਵੀ ਇਹਨਾਂ ਦੇ ਨਾਇਕਾਂ ਤੇ ਆਧਾਰਿਤ ਨੇ। ਕਿਵੇਂ ਜ਼ਿੰਦਗੀ ਦੀ ਗੁਜ਼ਰ ਬਸਰ ਹੁੰਦੀ ਹੈ, ਕੀ ਕੁਝ ਤਕਲੀਫਾਂ ਤੇ ਮਜਬੂਰੀਆਂ ਨੇ, ਜ਼ਿੰਦਗੀ 'ਚ ਖੁਸ਼ੀ ਦਾ ਆਧਾਰ ਕੀ ਹੈ, ਉਹ ਤਮਾਮ ਚੀਜ਼ਾਂ ਇਹਨਾਂ ਦੇ ਲੋਕ ਰੰਗ ਤੇ ਗੀਤਾਂ 'ਚ ਸ਼ਾਮਿਲ ਹੈ।
ਕਿ ਅਸੀਂ ਬੋ ਕਿਸੇ ਦੇ ਕੁਝ ਨਹੀਂ ਓ ਲੱਗਦੇ ਤੇ ਕੋਈ ਨਾ ਉਹ ਸਾਡਾ ਏ ਦਰਦੀ। ਅਸੀਂ ਬੋ ਕਿਸੇ ਦੇ ਕੁਝ ਨਹੀਂ ਓ ਲੱਗਦੇ ਤੇ ਕੋਈ ਨਾ ਉਹ ਸਾਡਾ ਏ ਦਰਦੀ। ਉਹ ਦੇਸੋਂ ਕੱਢ ਪਰਦੇਸ ਰੁਲਾਇਆ, ਉਹ ਵਾਹ ਵੇ ਮੌਲਾ ਤੇਰੀ ਮਰਜ਼ੀ।
ਫਟ ਫਟ ਚੋਲਾ ਲੀਰਾਂ ਹੋਇਆ ਤੇ ਸੀਨੇ ਉਹ ਦੇਂਦਾ ਉਹ ਦਰਜ਼ੀ। ਉਹ ਦਿਲ ਦਾ ਮਹਿਰਮ ਕੋਈ ਨਾ ਉਹ ਮਿਲਿਆ, ਜੋ ਮਿਲਿਆ ਸੋ ਇਹ ਗਰਜ਼ੀ। ਚੱਲ ਜਿੰਦੇ ਚੱਲ ਜਾਨੇ ਮੇਰੀਏ ਤੇ ਚੱਲ ਅੱਲਾ ਦੇ ਹਵਾਲੇ। ਉਹ ਸਬਰੋਂ ਸ਼ੁਕਰੋਂ ਕੱਟਣੇ ਉਹ ਪੈ ਗਏ, ਉਹ ਦਿਨ ਜੁਦਾਈਆਂ ਹੋ ਵਾਲੇ। ਜਿਨ੍ਹਾਂ ਵੇ ਦੁੱਖਾਂ ਵਿੱਚ ਦਿਲਬਰ ਰਾਜ਼ੀ ਤੇ ਉਹਨਾਂ ਨੂੰ ਸੁੱਖ ਵਾਰੇ। ਉਹ ਦੁੱਖ ਕਬੂਲ ਮੁਹੰਮਦ ਬਖਸ਼ਾ, ਉਹ ਰਾਜ਼ੀ ਉਹ ਰਹਿਣ ਪਿਆਰੇ।
बाकी हमारे यहाँ के आधार कार्ड भी बने हुए हैं, बाकी वोट कार्ड भी है। बाकी यहाँ की हमारे को सहूलत कोई नहीं दे रहे हैं। बाकी अपने हम डंगरों को पाल के अपना गुजारा कर रहे हैं।
ਗੁੱਜਰਾਂ ਦੀ ਇਹ ਬਸਤੀ ਜੋ ਤੁਸੀਂ ਦੇਖ ਰਹੇ ਹੋ, ਇੱਕ ਪੁਲ ਦੇ ਥੱਲੇ ਡੇਰਾ ਲਾਇਆ ਹੈ। ਇੱਥੇ ਇਹਨਾਂ ਦਾ ਤਮਾਮ ਮਾਲ ਪਸ਼ੂ ਹੈ। ਸਥਾਨਕ ਲੋਕੀ ਇਹਨਾਂ ਤੋਂ ਦੁੱਧ ਖਰੀਦਦੇ ਨੇ। ਇਹੀ ਇਹਨਾਂ ਦੇ ਜੀਵਨ ਨਿਰਵਾਹ ਦਾ ਇੱਕਮਾਤਰ ਸਾਧਨ ਹੈ। ਸਾਰਾ ਦਿਨ ਡੰਗਰਾਂ ਨਾਲ ਡੰਗਰ ਹੋਣ ਤੋਂ ਬਾਅਦ ਵੀ ਆਈ ਚਲਾਈ ਮਸਾਂ ਹੀ ਚੱਲਦੀ ਹੈ।
ਇਹ ਪਹਿਲਾਂ ਇੱਦਾਂ ਸੀ ਕਿ ਮੱਝਾਂ ਰੱਖਦੇ ਸੀ ਜ਼ਿਆਦਾ, ਹੋਰ ਕੋਈ ਕਿੱਤਾ ਹੈ ਨਹੀਂ ਸੀ, ਹੋਰ ਕੋਈ ਕਾਰੋਬਾਰ ਨਹੀਂ ਸੀ, ਬਿਜ਼ਨਸ ਕੋਈ ਹੈ ਨਹੀਂ ਸੀ। ਮੱਝਾਂ ਚਾਰਨੀਆਂ, ਚਰਾਂਦਾਂ ਬੇਲੀਆਂ ਪਈਆਂ ਸੀ ਬਹੁਤ ਜ਼ਿਆਦਾ, ਤੇ ਦਰਿਆਵਾਂ ਦੇ ਕੰਢੇ ਰਹਿਣਾ ਪਸੰਦ ਕਰਦੇ ਸੀ ਗਰਮੀਆਂ ਨੂੰ, ਜਾਂ ਚਲੇ ਜਾਣਾ ਪਹਾੜਾਂ ਨੂੰ ਉੱਪਰ। ਇੱਧਰ ਰਹਿਣਾ ਬਹੁਤ ਘੱਟ ਪਸੰਦ ਕਰਦੇ ਸੀ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਸੀ, ਦਾਦੇ ਸਾਡੇ, ਉਹ ਜਾਂਦੇ ਸੀ ਪਹਾੜ, ਮੱਝਾਂ ਚਾਹੇ ਚਾਰ ਹੋਣ ਚਾਹੇ ਦੋ ਹੋਣ, ਜਾਣਾ ਉਹਨਾਂ ਨੇ ਪਹਾੜ। ਤੇ ਫਿਰ ਅਸੀਂ ਇੱਧਰ ਰਹਿਣ ਲੱਗ ਗਏ, ਥੋੜ੍ਹਾ ਲਾਲਚ ਸਾਨੂੰ ਆ ਗਿਆ ਵੀ ਮੈਂਸ ਚੋ ਕੇ ਦੁੱਧ ਵੇਚਾਂਗੇ, ਪੈਸੇ ਬਣਨਗੇ। ਅਸੀਂ ਇਸ ਲਾਲਚ 'ਚ ਇੱਥੇ ਰਹਿਣ ਲੱਗ ਗਏ ਇੱਧਰ Punjab ਦੇ ਵਿੱਚ। ਬਾਕੀ ਗਰਮੀ 'ਚ ਜਾਣਾ ਪਹਾੜ ਨੂੰ, ਉਹ ਇਲਾਕਾ ਠੰਡਾ ਸੀ।
ਇਹ ਡੰਗਰਾਂ ਨੂੰ ਚਰਾਉਣ ਦੂਰ ਜਾਂਦੇ ਨੇ। ਹੱਥ 'ਚ ਲਾਠੀ ਫੜਿਆਂ ਕਿਵੇਂ ਸਾਰਾ ਦਿਨ ਬੀਤ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਸੈਂਕੜੇ ਡੰਗਰ ਇੱਕਸਾਰ ਸੜਕਾਂ ਤੋਂ ਹੁੰਦੇ ਚਰਦੇ ਵੇਖੇ ਜਾ ਸਕਦੇ ਨੇ। ਇਹਨਾਂ ਮੱਝਾਂ ਗਾਵਾਂ ਦੇ ਨਾਲ ਹੀ ਇਹਨਾਂ ਦੀ ਜ਼ਿੰਦਗੀ ਦੀ ਸਾਂਝ ਹੈ, ਜਜ਼ਬਾਤ ਜੁੜੇ ਨੇ।
ਇਹ ਵਿਆਹ ਸ਼ਾਦੀ ਤੇ ਦਾਜ ਦੇ ਰੂਪ 'ਚ ਆਪਣੀਆਂ ਬੇਟੀਆਂ ਨੂੰ ਮੱਝਾਂ ਗਾਵਾਂ ਨਜ਼ਰਾਨੇ ਦੇ ਰੂਪ ਵਿੱਚ ਦਿੰਦੇ ਨੇ।
ਪਹਿਲਾਂ ਕੁਛ ਨਹੀਂ, ਪਹਿਲਾਂ ਹੈਗੇ ਸੀ ਮੱਝਾਂ ਦੇ ਦੇਣੀਆਂ ਕੁੜੀ ਨੂੰ ਦਾਜ ਵਿੱਚ, ਪਹਿਲਾਂ ਆਹ ਸੀ। ਤੇ ਹੁਣ ਸਭ ਕੁਝ ਦਿੰਦੇ, ਹੁਣ ਗੱਡੀਆਂ ਵੀ ਦਿੰਦੇ, ਮੋਟਰਸਾਈਕਲ ਵੀ ਦਿੰਦੇ ਆ, ਬੈੱਡ, ਕੂਲਰ, ਫਰਿੱਜ, ਸੋਫਾ, ਹੁਣ ਹਰ ਚੀਜ਼ ਦੇ ਰਹੇ। ਪਹਿਲਾਂ ਨਹੀਂ ਸੀ ਇਹ ਚੀਜ਼ਾਂ, ਨਹੀਂ ਸੀ ਚੀਜ਼ਾਂ ਤਾਂ ਵਧੀਆ ਸੀ। ਆਹ ਹੁਣ ਦੇ ਰਹੇ ਤਾਂ ਬੇਵਕੂਫੀ। ਅੱਗੇ ਚੀਜ਼ਾਂ ਨਹੀਂ ਦਿੰਦੇ ਸੀ, ਅੱਛੇ ਸੀ। ਕਿਉਂ? ਦੋ ਮੈਸਾਂ ਦੇ ਦਾਜ ਦੇ ਦੇਣੀਆਂ, ਉਹ ਸੂਣੀਆਂ, ਦੁੱਧ ਚੋਣਾ, ਵੇਚਣਾ, ਖਾਣਾ ਪੀਣਾ। ਤੇ ਹੁਣ ਆਹ ਲੱਕੜ ਦੇ ਆ ਸੋਫੇ ਆ, ਕੁਰਸੀਆਂ ਲੈ ਕੇ ਨਾਸ ਹੁੰਦਾ ਹੈ, ਟੁੱਟ ਭੱਜ ਹੁੰਦੀ ਹੈ।
ਇਹਨਾਂ ਦੇ ਘਰ ਬੇਸ਼ੱਕ ਨਾ ਹੀ ਪੱਕੇ ਨੇ, ਨਾ ਹੀ ਸਥਾਈ, ਪਰ ਰਹਿਣ ਦਾ ਸਲੀਕਾ ਬਹੁਤ ਜ਼ਿਆਦਾ ਹੈ। ਘਰ ਦੀਆਂ ਦੀਵਾਰਾਂ ਤੇ ਚਿੱਤਰਕਾਰੀ ਇਹਨਾਂ ਦੀ ਰਚਨਾਤਮਕਤਾ ਬਿਆਨ ਕਰਦੀ ਹੈ। ਹੱਸਦੇ ਚਿਹਰੇ ਪਿੱਛੇ ਕਿੰਨੇ ਦੁੱਖ ਲੁਕੋਏ ਨੇ ਇਹਨਾਂ ਨਿੱਕੀਆਂ ਜਿੰਦਾਂ ਨੇ। ਫੇਰ ਸੋਚੀਦਾ ਅਸੀਂ ਤਾਂ ਸਭ ਕੁਝ ਹੁੰਦੇ ਹੋਏ ਵੀ ਕਿੰਨੇ ਨਾਸ਼ੁਕਰੇ ਹਾਂ। ਗੁੱਜਰਾਂ ਦੀ ਭਾਸ਼ਾ ਗੁਜਰੀ ਹੈ। ਇਹਨਾਂ ਦੀਆਂ ਸਾਰੀਆਂ ਜਾਤੀਆਂ ਗੁਜਰੀ ਭਾਸ਼ਾ ਬੋਲਦੀਆਂ ਨੇ। Punjab ਤੇ ਕਸ਼ਮੀਰੀ 'ਚ ਗੱਲ ਕਰਦੇ ਗੁੱਜਰਾਂ ਨੂੰ ਆਮ ਸੁਣਿਆ ਜਾ ਸਕਦਾ ਹੈ, ਪਰ ਗੁਜਰੀ ਹੀ ਇਹਨਾਂ ਦੀ ਮਾਤ ਭਾਸ਼ਾ ਹੈ। ਗੁਜਰੀ ਭਾਸ਼ਾ ਦਾ ਵਿਕਾਸ ਮਾਰਵਾੜੀ ਖੇਤਰ ਤੋਂ ਹੋਇਆ, ਜੋ ਰਾਜਸਥਾਨ ਦੇ ਮਾਊਂਟ ਆਬੂ ਖੇਤਰ 'ਚ ਬੋਲੀ ਜਾਂਦੀ ਸੀ। 6ਵੀਂ ਸ਼ਤਾਬਦੀ 'ਚ ਪੂਰਾ ਇਲਾਕਾ ਗੁੱਜਰ ਦੇਸ਼ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਇੱਥੋਂ ਹੀ ਇਹ ਲੋਕ Punjab ਦੇ ਗੁਜਰਾਂਵਾਲਾ ਤੇ ਗੁਰਦਾਸਪੁਰ ਆਣ ਵਸੇ। ਇਹ ਚਾਰਗਾਹਾਂ ਵਸੋਂ ਤੋਂ ਕਾਫੀ ਦੂਰ ਨੇ। ਇੱਥੇ ਗੁੱਜਰ ਸਾਰਾ ਦਿਨ ਪਸ਼ੂ ਚਰਾਉਂਦੇ ਰਹਿੰਦੇ ਨੇ। ਮੋਬਾਈਲ ਯੁੱਗ ਦੇ ਆਉਣ ਦੇ ਨਾਲ ਇਹਨਾਂ ਦੇ ਹੱਥਾਂ ਵਿੱਚ ਸੰਗਲ ਤੇ ਸੋਟੀ ਤੋਂ ਇਲਾਵਾ ਮੋਬਾਈਲ ਫੋਨ ਵੀ ਆ ਗਏ। ਕਈ ਗੁੱਜਰਾਂ ਦੀਆਂ ਫੇਸਬੁੱਕ ਤੇ ਰੀਲਜ਼ ਵੀ ਬੜੀਆਂ ਵਾਇਰਲ ਹੁੰਦੀਆਂ ਨੇ। ਇਹਨਾਂ ਨੇ ਆਪਣੀ ਮੱਝਾਂ ਗਾਵਾਂ ਦੇ ਨਾਮ ਵੀ ਰੱਖੇ ਹੋਏ ਨੇ। ਇਹ ਜਾਣਨਾ ਮੇਰੇ ਵਾਸਤੇ ਬੜਾ ਹੀ ਉਤਸੁਕਤਾ ਭਰਿਆ ਸੀ।
मेरा नाम यामीन है जी। हम गुज्जर है और भैंसें गायें रखी है हमने, और हमने किसी का नाम रखा है सब डंगरों का। भैंस का नाम है मौजन, पखरू, सुरमी, स्यऊ, शल्ला, और गायों का नाम है गोरी, लाखी, जमुना, कपला, ऐसे ऐसे नाम रखे हैं जी। हम इनको जाती दफ़ा गिनते नहीं हैं, नाम से ही याद करते हैं जी। इनके साथ हमारा प्यार मोहब्बत है का रिश्ता है, बस ऐसे ही रखे हैं जी, पाले हैं डंगर।
ਇਸ ਵਕਤ ਬਰਸਾਤਾਂ ਦਾ ਮੌਸਮ ਹੈ।
ਨਦੀ 'ਚ ਉੱਪਰੋਂ ਬਰਸਾਤੀ ਪਾਣੀ ਆ ਰਿਹਾ ਹੈ। ਇਹ 3-4 ਮਹੀਨੇ ਕੱਢਣੇ ਇਹਨਾਂ ਨੂੰ ਆਮ ਨਾਲੋਂ ਜ਼ਿਆਦਾ ਮੁਸ਼ਕਿਲ ਨੇ। ਇਸ ਗੰਦਲੇ ਪਾਣੀ ਨੂੰ ਵਰਤਣਾ ਇਹਨਾਂ ਦੀ ਮਜਬੂਰੀ ਹੈ। ਰੱਬ ਜਾਣੇ ਇਹ ਇਸ ਨੂੰ ਕਿਵੇਂ ਜਿਗਰਾ ਰੱਖ ਕੇ ਵਰਤਦੇ ਨੇ। ਨਿੱਕੇ ਨਿੱਕੇ ਬੱਚੇ ਭੇਡਾਂ ਬੱਕਰੀਆਂ ਚਰਾਉਂਦੇ ਰਹਿੰਦੇ ਨੇ। ਇਹਨਾਂ ਦੇ ਨੰਗੇ ਨਿੱਕੇ ਪੈਰਾਂ ਨੂੰ ਇਹ ਪੱਥਰ ਵੀ ਨਹੀਂ ਚੁੱਭਦੇ, ਮੱਛਰ ਵੀ ਨਹੀਂ ਲੜਦੇ, ਬੁਖਾਰ ਵੀ ਨਹੀਂ ਹੁੰਦਾ।
हमारे को काफ़ी सालें हो चुकी है इस सरसों में घूमते और हमारे को कोई संस्था सरकार ने नहीं दी। हमारे बच्चे ऐसे ही अनपढ़ हो नदियों में बह रहे हैं। पिछले साल हमारा इतना नुकसान हो गया, हमारे को किसी सरकार ने कुछ नहीं दिया। उससे बाद अब हम भी देखो टाइम तो कर रही है, जैसे भी औखा सौखा है, मच्छरों में खा रहे हैं, कोई पानी की सस्ता नहीं है, कोई कुछ नहीं है।
ਲੈ ਹੋ ਯਾਰ ਹਵਾਲੇ ਰੱਬ ਦੇ ਤੇ ਪਾ ਗਏ ਉਹ ਵਸ ਤਬੀਬਾਂ। ਲੈ ਹੋ ਯਾਰ ਹਵਾਲੇ ਰੱਬ ਦੇ ਤੇ ਪਾ ਗਏ ਉਹ ਵਸ ਤਬੀਬਾਂ। ਓਏ ਅਸਾਂ ਵੇ ਤੂੰ ਸਾਨੂੰ ਰੱਬ ਮਿਲਾਸੀ, ਉਹ ਰੱਖਣਾ ਉਹ ਯਾਦ ਗਰੀਬਾਂ। ਕਿ ਲੈ ਹੋ ਯਾਰ ਹਵਾਲੇ ਰੱਬ ਦੇ ਤੇ ਇਹ ਗੱਲ ਫੇਰ ਕਰਾਂਗੇ। ਓਏ ਉਸ ਦਿਨ ਈਦ ਮੁਬਾਰਕ ਹੋਸੀ, ਉਹ ਜਿਸ ਦਿਨ ਫੇਰ ਮਿਲਾਂਗੇ।
ਗੁੱਜਰਾਂ ਦਾ ਇੱਕ ਟੋਲਾ ਗੁਜਰਾਤ ਤੋਂ ਹਰਿਆਣਾ ਹੁੰਦੇ ਹੋਏ ਜੰਮੂ ਕਸ਼ਮੀਰ ਚਲਿਆ ਗਿਆ। Punjab ਦੇ ਕੁਝ ਗੁੱਜਰ ਜੰਮੂ ਕਸ਼ਮੀਰ ਗਏ ਤੇ ਉੱਥੋਂ ਦੇ ਹੀ ਹੋ ਕੇ ਰਹਿ ਗਏ। ਗੁੱਜਰਾਂ ਨੂੰ ਵੇਖ ਕੇ ਦੂਰੋਂ ਹੀ ਪਛਾਣਿਆ ਜਾ ਸਕਦਾ ਹੈ। ਖੜ੍ਹੀ ਨੱਕ, ਪੇਸ਼ਾਨੀ ਤੇ ਲਕੀਰਾਂ, ਲੰਬਾ ਮਜ਼ਬੂਤ ਸਰੀਰ ਤੇ ਸਿਰ ਤੇ ਪਗੜੀ। ਇਹ ਆਪਣਾ ਘਰ ਆਪ ਬਣਾਉਂਦੇ ਨੇ। ਵਿਆਹ ਤੋਂ ਬਾਅਦ ਵਿਅਕਤੀ ਨੂੰ ਪਰਿਵਾਰ ਤੋਂ ਅੱਡ ਕਰ ਦਿੱਤਾ ਜਾਂਦਾ ਹੈ ਤੇ ਆਤਮ ਨਿਰਭਰ ਪਰਿਵਾਰ ਵੱਲੋਂ ਕਰ ਦਿੱਤਾ ਜਾਂਦਾ ਹੈ। ਘਰ ਨਿੱਕੇ ਨਿੱਕੇ ਹੁੰਦੇ ਨੇ। 6 ਤੋਂ 8 ਲੋਕ ਮਿਲ ਕੇ ਇੱਕ ਘਰ 'ਚ ਰਹਿੰਦੇ ਨੇ। ਇਹ ਖਾਨਾ ਬਦੋਸ਼ ਹੁੰਦੇ ਨੇ, ਅਕਸਰ ਭ੍ਰਮਣ ਕਰਦੇ ਰਹਿੰਦੇ ਨੇ। ਗੁਜਰੀ ਔਰਤਾਂ ਬਹੁਤ ਹੀ ਖੂਬਸੂਰਤ ਹੁੰਦੀਆਂ ਨੇ। ਇਹ ਆਪਣੇ ਘਰ ਦੇ ਕੰਮਕਾਰ 'ਚ ਆਪਣੇ ਪਤੀ ਨਾਲ ਪੂਰਾ ਹੱਥ ਵਟਾਉਂਦੀਆਂ ਨੇ। ਜੀਵਨ ਤਾਉਮਰ ਸੰਘਰਸ਼ ਵਿੱਚ ਗੁਜ਼ਰ ਜਾਂਦਾ ਹੈ। ਇਸ ਕਰਕੇ ਇਹ ਕਦੇ ਹਾਰ ਨਹੀਂ ਮੰਨਦੇ, ਬੇਸ਼ੱਕ ਉਹ ਕੜਾਕੇ ਦੀ ਠੰਡ ਹੋਵੇ ਜਾਂ ਚਿਲਚਿਲਾਉਂਦੀ ਧੁੱਪ ਜਾਂ ਫਿਰ ਨਦੀਆਂ 'ਚ ਆਇਆ ਉਫਾਨ ਤੇ ਤਬਾਹੀ ਵੱਲ ਲੈ ਕੇ ਜਾਂਦੀਆਂ ਛੱਲਾਂ, ਯਾਨੀ ਇਹ ਸਭ ਕੁਝ ਹੱਸਦੇ ਹੱਸਦੇ ਝੇਲ ਲੈਂਦੇ ਨੇ।
ਮਿੱਟੀ ਦੇ ਸੋਹਣੇ ਤਰੀਕੇ ਨਾਲ ਪੋਚੇ ਘਰ, ਭਾਂਡੇ ਬੇਸ਼ੱਕ ਸੀਮਿਤ ਹੋਣ, ਪਰ ਸੁਚੱਜੇ ਢੰਗ ਨਾਲ ਰੱਖੇ ਹੁੰਦੇ ਨੇ। ਕੁਝ ਲੋਕਾਂ ਦਾ ਕਹਿਣਾ ਹੈ ਕਿ ਗੁੱਜਰ ਥੁੱਕ ਕੇ ਦੁੱਧ ਚੋਂਦੇ ਨੇ। ਇਸ ਮਿੱਥ ਦਾ ਸੱਚ ਇਹਨਾਂ ਨੇ ਸਾਨੂੰ ਦੱਸਿਆ। ਤੁਸੀਂ ਸੁਣੋਗੇ ਨਾ? ਸੁਣੋ।
ਇਹ ਬਿਲਕੁਲ ਬੇਵਕੂਫੀ ਹੈ। ਦੇਖੋ, ਜਿਹੜਾ ਦੁੱਧ ਹੈਗਾ ਨਾ, ਇਸ ਚੀਜ਼ ਨੂੰ ਅਸੀਂ ਵੀ ਖੁਦ ਮੰਨਦੇ ਹਾਂ। ਸਾਡੇ ਅੱਜ ਵੀ ਬਜ਼ੁਰਗ ਜਿਹੜੇ ਸਾਡੇ ਸਿਆਣੇ ਹੈਗੇ ਨਾ, ਜੇ ਦੁੱਧ ਡੁੱਲ ਜਾਵੇ ਮੈਂਸ ਚੋਂਦੇ ਕੋਲੋਂ ਜਾਂ ਢੋਲ 'ਚ ਪਾਉਂਦੇ ਕੋਲੋਂ ਜਾਂ ਕੌਲੀ ਦੁੱਧ ਦੀ ਤੈਨੂੰ ਫੜਾਉਣ ਲੱਗਾ ਦੁੱਧ ਡੁੱਲ ਗਿਆ, ਤਾਂ ਉਹ ਲੈ ਕੇ ਨਾ ਕੋਈ ਵੀ ਕੱਪੜਾ ਜਾਂ ਕੱਖ ਉਹਨੂੰ ਸਾਫ਼ ਕਰਨਗੇ। ਥੁੱਕਣ ਵਾਲੀ ਗੱਲ ਜਿਹੜੀ ਹੈਗੀ, ਇਹ ਲੋਕਾਂ ਨੇ ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਉਡਾਈ ਸੀ ਲੋਕਾਂ ਨੇ। ਇਹ ਕਿਉਂ ਉਡਾਈ ਸੀ? ਕਿ ਸਾਡਾ ਦੁੱਧ ਦੋਧੀ ਲੈਂਦੇ ਨੇ ਸਸਤਾ ਸਾਡੇ ਕੋਲੋਂ, 7 ਰੁਪਏ, 8 ਰੁਪਏ, ਪੁਰਾਣੀ ਗੱਲ। ਤੇ ਹੁਣ ਅੱਜ ਕੱਲ੍ਹ ਸਾਡੇ ਕੋਲ 35 40 ਰੁਪਏ ਲੈਂਦੇ ਦੁੱਧ ਸਾਡੇ ਕੋਲੋਂ। ਜੇ ਅਸੀਂ ਆਪ ਘਰਾਂ 'ਚ ਦੁੱਧ ਵੇਚੀਏ ਤਾਂ ਉਹ ਵੇਚ ਰਹੇ 80 ਰੁਪਏ, ਸਾਡਾ ਵੀ ਵਿਕਦਾ ਆਪ ਘਰਾਂ 'ਚ। ਉਹਨਾਂ ਨੇ ਲੋਕਾਂ ਨੂੰ ਇਹ ਵਹਿਮ ਪਾਇਆ ਵੀ ਗੁੱਜਰ ਦੁੱਧ ਲੈ ਕੇ ਸ਼ਹਿਰ ਵੇਚਣ ਨਾ ਆਉਣ, ਵੀ ਅਸੀਂ ਉਹਨਾਂ ਤੋਂ ਸਸਤਾ ਲਈ ਜਾਈਏ। ਇਹ ਤਾਂ ਵਹਿਮ ਪਾਇਆ। ਜਿਹੜਾ ਦੁੱਧ ਹੈਗਾ, ਅਸੀਂ ਇਸ ਨੂੰ ਬਹੁਤ ਪਵਿੱਤਰ ਹੈ ਵੀ ਪਵਿੱਤਰ ਦੁੱਧ। ਦੇਖੋ, ਮੱਝ ਨੂੰ ਜਦੋਂ ਮੱਝ ਮਰ ਜਾਂਦੀ ਹੈ, ਉਹਦੀ ਲਿਵਟੀ ਕੱਟ ਕੇ ਦੇਖੋ, ਸਾਰੀ ਚਰਬੀ ਚਰਬੀ ਹੈ, ਮਾਸ ਦੇ ਅੰਦਰ ਦੁੱਧ ਹੈ ਨਹੀਂ। ਦੁੱਧ ਇੱਕ ਰੱਬ ਦੇ ਨਾ, ਅੱਲਾ ਦੇ ਖਜ਼ਾਨੇ 'ਚ ਦੁੱਧ ਆਉਂਦਾ ਇਹ ਜਿਹੜਾ, ਅਸੀਂ ਇਹਨੂੰ ਬਹੁਤ ਉੱਚਾ ਸਮਝਦੇ ਦੁੱਧ ਨੂੰ। ਦੁੱਧ ਨਾਲ ਕੋਈ ਹੇਰਾਫੇਰੀ ਕਰਨੀ ਬਿਲਕੁਲ ਗਲਤ ਹੈ। ਥੁੱਕਣਾ ਤਾਂ ਬੜੀ ਦੂਰ ਦੀ ਗੱਲ, ਉਹ ਤਾਂ ਫਿਰ ਸਾਡੇ ਤੋਂ ਜ਼ਿਆਦਾ ਬੇਵਕੂਫ ਕਿਹੜਾ ਹੈ। ਪਹਿਲਾਂ ਕਾਰੋਬਾਰ ਆਹੀ ਸੀ ਮੱਝਾਂ ਦਾ, ਫਿਰ ਦੁੱਧ ਵੇਚਿਆ ਤੇ ਹੁਣ ਵੀ ਤਕਰੀਬਨ ਮੱਝਾਂ ਤੇ ਲੋਕ ਖੇਤੀ ਖੂਤੀ ਬਹੁਤ ਕਰਨ ਲੱਗ ਗਏ। ਕੋਈ ਮੁੰਡੇ ਪੜ੍ਹ ਲਿਖ ਕੇ ਨੌਕਰੀ ਵੀ ਲੱਗ ਗਏ ਨੇ ਬਹੁਤ ਜ਼ਿਆਦਾ, ਤੇ ਕੋਈ ਪ੍ਰੋਪਰਟੀ ਦਾ ਕੰਮ ਕਰਨ ਲੱਗ ਗਏ ਨੇ, ਕਈਆਂ ਨੇ ਰੇਤੇ ਦਾ ਕੰਮ ਸ਼ੁਰੂ ਕਰ ਲਿਆ। ਹੁਣ ਬਹੁਤ ਸਾਰੇ ਕੰਮ ਲੋਕਾਂ ਦੇ ਬਦਲਾਅ ਆ ਗਿਆ, ਕੰਮ ਬਦਲਤਾ ਬਹੁਤ ਲੋਕਾਂ ਨੇ।
ਭਾਰਤ 'ਚ ਬਹੁਤ ਸਾਰੀਆਂ ਜਾਤੀਆਂ ਤੇ ਕਬੀਲੇ ਨੇ। ਇਹਨਾਂ ਦਾ ਸੱਭਿਆਚਾਰ ਤੇ ਵਿਵਸਥਾਵਾਂ ਅਲੱਗ-ਅਲੱਗ ਨੇ। ਸਰਕਾਰ ਜਿੱਥੇ ਤਰੱਕੀ ਦੇ ਨਾਮ ਤੇ ਮੀਲ ਪੱਥਰ, ਮੂਰਤੀਆਂ ਆਦਿ ਤਾਮੀਰ ਕਰਾਉਣ ਤੇ ਲੱਗੀ ਰਹਿੰਦੀ ਹੈ, ਉੱਥੇ ਇਹਨਾਂ ਕਬੀਲਿਆਂ ਤੇ ਜਾਤੀਆਂ ਦੀਆਂ ਸਿਰਫ ਲਿਸਟਾਂ ਹੀ ਨਾ ਬਣਾਈਆਂ ਜਾਣ, ਬਲਕਿ ਇਹਨਾਂ ਵਾਸਤੇ ਕੁਝ ਕਰਨਾ ਸਮੇਂ ਦੀ ਲੋੜ ਹੈ। ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ ਇਹਨਾਂ ਲੋਕਾਂ ਦਾ ਹੱਕ ਹੈ ਕਿ ਇਹ ਜੀਵਨ ਦੀਆਂ ਬੇਸਿਕ ਸਹੂਲਤਾਂ ਦਾ ਆਨੰਦ ਮਾਣ ਸਕਣ ਤੇ ਇਹ ਹੱਕ ਇਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ।